SIKH SIDHANT TV channel ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਨੂੰ ਦਾਸ Lakhwinder Singh Gambhir ਵੱਲੋਂ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਦੇ ਵਿਸ਼ੇਸ਼ ਉਪਰਾਲੇ ਸਦਕਾ ਅਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨ ਬਖਸ਼ਿਸ਼ ਸਦਕਾ ਅਸੀਂ ਆਪਣੀਆਂ ਜੋ ਨਵੀਆਂ ਵੀਡੀਓ ਲੈ ਕੇ ਆਪ ਤੱਕ ਹਾਜ਼ਰ ਹੁੰਦੇ ਹਾਂ ਔਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਸਿੱਖ ਧਰਮ ਦੇ ਵਿੱਚ ਜੋ ਰਲਗੱਡ ਹੋਈ ਹੈ, ਇਸ ਇਤਿਹਾਸ ਦੇ ਵਿੱਚ ਰਲਗੱਡ ਹੋਈ ਹੈ ਅਤੇ ਪਾਵਨ ਬਾਣੀ ਦਾ ਜਿਹੜਾ ਸੱਚ ਅੱਜ ਤੱਕ ਸਾਥੋਂ ਲੁਕੋ ਕੇ ਰੱਖਿਆ ਗਿਆ ਹੈ, ਉਸ ਸੱਚ ਨੂੰ ਦੁਨੀਆ ਦੇ ਸਾਹਮਣੇ ਪੇਸ਼ ਕੀਤਾ ਜਾਵੇ ਔਰ ਇਤਿਹਾਸਕ ਪੱਖ ਤੋਂ ਵੀ ਸਤਿਗੁਰੂ ਦੀ ਬਖਸ਼ੀ ਹੋਈ ਮਹਾਨ ਬਖਸ਼ਿਸ਼ ਸਦਕਾ, ਗੁਰੂ ਦੀ ਨਿਗਾਹ ਦੇ ਸਦਕਾ, ਗੁਰੂ ਦੇ ਨੁਕਤੇ ਨਿਗਾਹ ਤੋਂ ਦੇਖ ਕੇ ਇਤਿਹਾਸ ਉੱਤੇ ਵੀ ਗਹਿਰੀ ਖੋਜ ਕਰਕੇ ਅਸੀਂ ਉਹ ਸਾਖੀਆਂ ਆਪ ਤੱਕ ਲਿਆਉਣ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਸਾਖੀਆਂ ਦਾ ਜਿਹੜਾ ਸੱਚ ਹੈ ਉਹ ਲੁਕੋ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਝੂਠ ਢੰਗ ਦੇ ਨਾਲ, ਗਲਤ ਢੰਗ ਦੇ ਨਾਲ ਪੇਸ਼ ਕਰਕੇ ਅਤੇ ਅਖੌਤੀ ਸ਼ਰਧਾ ਦੇ ਨਾਮ ਹੇਠਾਂ ਸਾਡੇ ਵਿੱਚ ਪ੍ਰਚਾਰ ਦਿੱਤਾ ਗਿਆ ਹੈ। ਐਸੀ ਹੀ ਇੱਕ ਬਹੁਤ ਮਸ਼ਹੂਰ ਸਾਖੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਕਾਲ ਦੇ ਨਾਲ ਸੰਬੰਧਿਤ ਅਸੀਂ ਅੱਜ ਆਪ ਤੱਕ ਲੈ ਕੇ ਹਾਜ਼ਰ ਹੋਏ ਹਾਂ ਔਰ ਉਸ ਘਟਨਾ ਦਾ ਨਾਮ ਅਸੀਂ ਇਸ ਵਿਸ਼ੇ ਦੇ ਆਧਾਰ ਉੱਤੇ ਰੱਖਿਆ ਹੈ ਕਿ ਗੁਰੂ ਨਾਨਕ ਸਾਹਿਬ ਦਾ ਸੰਸਕਾਰ ਕਿਉਂ ਨਹੀਂ ਹੋ ਸਕਿਆ। ਗੁਰੂ ਨਾਨਕ ਸਾਹਿਬ ਜੀ ਦੇ ਸੰਸਕਾਰ ਦੇ ਬਾਰੇ ਇਹ ਘਟਨਾ ਇਸ ਤਰ੍ਹਾਂ ਕਹੀ ਜਾਂਦੀ ਹੈ ਕਿ ਜਦੋਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ 22 ਸਤੰਬਰ 1539 ਨੂੰ ਜੋਤੀ ਜੋਤ ਸਮਾ ਗਏ ਤੇ ਜੋਤੀ ਜੋਤ ਸਮਾਉਣ ਤੋਂ ਉਪਰੰਤ ਉੱਥੇ ਜਿਹੜੇ ਹਿੰਦੂ ਅਤੇ ਮੁਸਲਮਾਨ ਖੜੇ ਸਨ, ਹਿੰਦੂਆਂ ਨੇ ਰੌਲਾ ਪਾ ਦਿੱਤਾ ਕਿ ਇਹ ਸਾਡੇ ਦੇਵਤਾ ਰੂਪ ਗੁਰੂ ਨਾਨਕ ਸਾਹਿਬ ਸਨ ਤੇ ਅਸੀਂ ਇਹਨਾਂ ਨੂੰ ਦੇਵ ਰੂਪ ਦੇ ਵਿੱਚ ਮੰਨਦੇ ਰਹੇ ਹਾਂ, ਇਸ ਕਰਕੇ ਅਸੀਂ ਇਹਨਾਂ ਦਾ ਸੰਸਕਾਰ ਕਰਨਾ ਹੈ, ਇਹਨਾਂ ਦੀ ਬਾਡੀ ਸਾਨੂੰ ਅਰਪਣ ਕਰ ਦਿੱਤੀ ਜਾਵੇ। ਦੂਜੇ ਪਾਸੇ ਜਿਹੜੇ ਮੁਸਲਮਾਨ ਸਨ ਉਹਨਾਂ ਨੇ ਕਹਿ ਦਿੱਤਾ ਜੀ ਇਹਨਾਂ ਨੂੰ ਅਸੀਂ ਪੀਰ ਰੂਪ ਦੇ ਵਿੱਚ ਮੰਨਦੇ ਹਾਂ, ਇਹਦੇ ਵਿੱਚੋਂ ਅਸੀਂ ਅੱਲਾ ਵੇਖਦੇ ਰਹੇ ਹਾਂ ਗੁਰੂ ਨਾਨਕ ਸਾਹਿਬ ਵਿੱਚੋਂ, ਤੇ ਇਹਨਾਂ ਦਾ ਅਸੀਂ ਸੰਸਕਾਰ ਕਿਸੇ ਵੀ ਹਾਲਤ ਵਿੱਚ ਨਹੀਂ ਹੋਣ ਦੇਣਾ, ਅਸੀਂ ਇਹਨਾਂ ਨੂੰ ਦਫਨਾਉਣਾ ਹੈ, ਇਹਨਾਂ ਦਾ ਸਰੀਰ ਸਾਡੇ ਹਵਾਲੇ ਕਰ ਦਿੱਤਾ ਜਾਵੇ। ਕਹਿੰਦੇ ਉੱਥੇ ਬੜਾ ਵੱਡਾ ਰੌਲਾ ਪੈ ਗਿਆ ਔਰ ਰੌਲਾ ਇੱਥੋਂ ਤੱਕ ਵੱਧ ਗਿਆ ਕਿ ਜਿਹੜੇ ਸਿਆਣੇ ਲੋਕ ਸਨ ਉਹਨਾਂ ਨੇ ਕੀ ਕੀਤਾ, ਗੁਰੂ ਨਾਨਕ ਸਾਹਿਬ ਦੀ ਜਿਹੜੀ ਮ੍ਰਿਤਕ ਦੇਹ ਪਈ ਹੋਈ ਸੀ ਉਹਦੇ ਉੱਤੇ ਇੱਕ ਕੱਪੜਾ ਪਾ ਦਿੱਤਾ, ਚਾਦਰ ਪਾ ਦਿੱਤੀ ਤੇ ਚਾਦਰ ਪਾਉਣ ਤੋਂ ਬਾਅਦ ਜਦੋਂ ਕਹਿੰਦੇ ਨੇ ਚਾਦਰ ਚੱਕੀ ਗਈ ਤੇ ਹੇਠਾਂ ਗੁਰੂ ਨਾਨਕ ਸਾਹਿਬ ਦਾ ਸਰੀਰ ਮੌਜੂਦ ਨਹੀਂ ਸੀ, ਭਾਵ ਕਿਤੇ ਉੱਡ ਚੁੱਕਾ ਸੀ ਤੇ ਹੇਠਾਂ ਤੋਂ ਫੁੱਲ ਨਿਕਲੇ, ਉਹਨਾਂ ਫੁੱਲਾਂ ਦਾ ਸੰਸਕਾਰ ਕਰ ਦਿੱਤਾ ਗਿਆ ਤੇ ਜਿਹੜੀ ਚਾਦਰ ਸੀ ਉਹਨੂੰ ਦਫਨਾ ਦਿੱਤਾ ਗਿਆ। ਮੁਸਲਮਾਨਾਂ ਨੇ ਉਹਨੂੰ ਦਫਨਾ ਦਿੱਤਾ ਤੇ ਫੁੱਲਾਂ ਦਾ ਸੰਸਕਾਰ ਜਿਹੜਾ ਸੀ ਉਹ ਹਿੰਦੂਆਂ ਨੇ ਕਰ ਦਿੱਤਾ। ਅਸੀਂ ਇਸ ਘਟਨਾ ਨੂੰ ਜਦੋਂ ਗੌਰ ਨਾਲ ਵੇਖਦੇ ਹਾਂ ਤੇ ਮਨ ਦੇ ਵਿੱਚ ਇਹ ਖਿਆਲ ਪੈਦਾ ਹੁੰਦਾ ਹੈ ਕਿ ਜਾਂ ਤਾਂ ਇਹ ਘਟਨਾ ਲਿਖਣ ਵਾਲੇ ਤੇ ਜਾਂ ਸੁਣਾਉਣ ਵਾਲੇ ਅਸੀਂ ਲੋਕ ਝੂਠ ਬੋਲ ਰਹੇ ਹਾਂ ਤੇ ਜਾਂ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਝੂਠ ਬੋਲ ਰਹੀ ਹੈ। ਮੇਰੀ ਗੱਲ ਆਪ ਜੀ ਨੂੰ ਕੜਵੀ ਜ਼ਰੂਰ ਲੱਗੇਗੀ, ਪਰ ਗੌਰ ਦੇ ਨਾਲ ਝਾਤ ਮਾਰ ਕੇ ਵੇਖਿਓ, ਕਿਉਂਕਿ ਅਸੀਂ ਜਿਸ ਗੁਰੂ ਦੇ ਨਾਲ ਇਹ ਘਟਨਾ ਜੁੜੀ ਹੈ, ਸਭ ਤੋਂ ਪਹਿਲਾਂ ਅਸੀਂ ਉਸੇ ਹੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੁੱਛਦੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ, ਤੁਹਾਡੇ ਬਾਰੇ ਤਾਂ ਇਹ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਜਦੋਂ ਅਕਾਲ ਚਲਾਣਾ ਕੀਤੇ ਹੈ, ਜਦੋਂ ਤੁਸੀਂ ਜੋਤੀ ਜੋਤ ਸਮਾਏ ਤੇ ਤੁਹਾਡਾ ਸਰੀਰ ਕਿਤੇ ਆਕਾਸ਼ਾਂ ਨੂੰ ਉੱਡ ਚੁੱਕਾ ਸੀ, ਤੁਹਾਡਾ ਸੰਸਕਾਰ ਨਹੀਂ ਹੋਇਆ, ਕੀ ਇਹ ਗੱਲ ਸੱਚ ਹੈ? ਤੇ ਕਹਿੰਦੇ ਤਾੜਨਾ ਕਰਦਿਆਂ ਹੋਇਆਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਆਖਿਆ, ਉਹ ਕਮਲਿਓ, ਝੂਠ ਕਿਉਂ ਬੋਲਦੇ ਹੋ? ਮੇਰਾ ਸੰਸਕਾਰ ਹੋਇਆ ਹੈ, ਕਿਉਂਕਿ ਮੈਂ ਖੁਦ ਆਪਣੀ ਪਾਵਨ ਬਾਣੀ ਵਿੱਚ ਇਹ ਗੱਲ ਕਹੀ ਹੈ ਕਿ ਭਾਈ ਰੇ ਤਨ ਧਨ ਸਾਥ ਨਾ ਹੋਏ। ਔਰ ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ 63 ਦੇ ਉੱਤੇ ਇਹ ਪਾਵਨ ਗੱਲ ਕਹੀ ਹੈ ਕਿ ਭਾਈ ਰੇ ਤਨ ਧਨ ਸਾਥ ਨਾ ਹੋਏ, ਕਿ ਹੇ ਮੇਰੇ ਭਰਾਵੋ, ਤੁਸੀਂ ਮੇਰੇ ਸਰੀਰ ਨੂੰ ਕਿੱਥੇ ਉਡਾਈ ਜਾਂਦੇ ਹੋ? ਮੈਂ ਤਾਂ ਖੁਦ ਇਹ ਗੱਲ ਕਹਿਣਾ ਹੈ ਕਿ ਮਰਨ ਤੋਂ ਬਾਅਦ ਨਾ ਇਨਸਾਨ ਦਾ ਸਰੀਰ ਨਾਲ ਜਾਂਦਾ ਹੈ, ਮਰਨ ਤੋਂ ਬਾਅਦ ਨਾ ਉਹਦਾ ਕਮਾਇਆ ਹੋਇਆ ਧਨ ਦੌਲਤ ਉਹਦੇ ਨਾਲ ਜਾਂਦੀ ਹੈ, ਸਗੋਂ ਸਰੀਰ ਵੀ ਇੱਥੇ ਗਲ ਸੜ ਜਾਂਦਾ ਹੈ ਤੇ ਧਨ ਵੀ ਇੱਥੇ ਰਹਿ ਜਾਂਦਾ ਹੈ। ਇਹ ਗੁਰੂ ਨਾਨਕ ਸਾਹਿਬ ਖੁਦ ਕਹਿ ਰਹੇ ਨੇ। ਤੇ ਜਿਹੜੇ ਗੁਰੂ ਨਾਨਕ ਸਾਹਿਬ ਖੁਦ ਕਹਿ ਰਹੇ ਹੋਣ ਕਿ ਤਨ ਧਨ ਸਾਥ ਨਹੀਂ ਜੇ ਜਾਂਦਾ, ਅਸੀਂ ਉਸੇ ਗੁਰੂ ਨਾਨਕ ਸਾਹਿਬ ਦਾ ਸਰੀਰ ਕਿਤੇ ਆਕਾਸ਼ਾਂ ਨੂੰ ਉਡਾ ਦਿੱਤਾ। ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਅਸੀਂ ਪੁੱਛਿਆ, ਉਹਨਾਂ ਨੇ ਜਾ ਕੇ ਸਾਨੂੰ 64 ਨੰਬਰ, ਮਾਫ ਕਰਨਾ, 64 ਨੰਬਰ ਪੰਨਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਪ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕਰਦਿਆਂ ਹੋਇਆਂ ਆਖਿਆ, ਕਮਲਿਓ ਧਿਆਨ ਨਾਲ ਸੁਣੋ, ਮੈਂ ਤਾਂ ਖੁਦ ਕਹਿੰਦਾ ਪੁੱਤਾਂ ਦੇਖ ਵਿਗਸੀਐ ਨਾਰੀ ਸੇਜ ਭਤਾਰ, ਕਿ ਇਨਸਾਨ ਜਦੋਂ ਜਿਉਂਦਾ ਹੁੰਦਾ ਹੈ ਨਾ, ਆਪਣੀ ਔਲਾਦ ਨੂੰ ਵੇਖ ਕੇ ਬੜਾ ਖੁਸ਼ ਹੁੰਦਾ ਹੈ, ਆਪਣੀ ਔਰਤ ਨੂੰ ਵੇਖ ਕੇ ਬੜਾ ਖੁਸ਼ ਹੁੰਦਾ ਹੈ। ਚੋਆ ਚੰਦਰ ਲਾਈਐ ਕੱਪੜ ਰੂਪ ਸ਼ਿੰਗਾਰ, ਕਿ ਆਪਣੇ ਧੀਆਂ ਪੁੱਤਾਂ ਨੂੰ ਵੇਖ ਕੇ ਖੁਸ਼ ਹੋਣਾ, ਆਪਣੀ ਜੀਵਨ ਸਾਥੀ ਨੂੰ ਵੇਖ ਕੇ ਖੁਸ਼ ਹੋਣਾ, ਉਹ ਤੋਂ ਬਾਅਦ ਆਪਣੇ ਸਰੀਰ ਨੂੰ ਬੜੇ ਸੋਹਣੇ ਸੋਹਣੇ ਤਰੀਕੇ ਦੇ ਨਾਲ ਸ਼ਿੰਗਾਰ ਕੇ ਰੱਖਣਾ ਤਾਂ ਕਿ ਮੇਰਾ ਸਰੀਰ ਬੜਾ ਖੂਬਸੂਰਤ ਦਿਸੇ। ਪਰ ਸਤਿਗੁਰੂ ਜੀ ਕਹਿੰਦੇ ਲੰਮਾ ਟਾਈਮ ਇਸ ਤਰ੍ਹਾਂ ਹੀ ਇਨਸਾਨ ਦਾ ਲੰਘ ਜਾਂਦਾ ਹੈ, ਪਰ ਹੁੰਦਾ ਕੀ ਹੈ ਵੀ ਖੇਹੂ ਖੇਹ ਰਲਾਈਐ ਛੋੜ ਚੱਲੈ ਘਰ ਬਾਰ। ਇਹ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਸ਼੍ਰੀ ਰਾਗ ਵਿੱਚ, ਕਹਿੰਦੇ ਨੇ ਖੇਹ ਖੇਹ ਵਿੱਚ ਆਖਰਕਾਰ ਰਲ ਜਾਂਦੀ, ਭਾਵ ਖੇਹ ਤੋਂ ਬਣਿਆ ਹੋਇਆ ਇਹ ਸਰੀਰ ਖੇਹ ਦੇ ਵਿੱਚ ਮਿਲ ਜਾਂਦਾ ਹੈ, ਮਿੱਟੀ ਤੋਂ ਬਣਿਆ ਹੋਇਆ ਇਹ ਸਰੀਰ ਆਖਰਕਾਰ ਮਿੱਟੀ ਵਿੱਚ ਰਲ ਜਾਂਦਾ ਹੈ ਤੇ ਨਾ ਬੰਦੇ ਨਾਲ ਸਰੀਰ ਜਾਂਦਾ ਹੈ, ਨਾ ਉਹਦਾ ਕਮਾਇਆ ਹੋਇਆ ਧਨ ਦੌਲਤ ਘਰ-ਬਾਰ ਇਨਸਾਨ ਦੇ ਨਾਲ ਜਾਂਦਾ ਹੈ। ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਖੁਦ ਆਖਿਆ ਹੈ, ਜਿਹੜੇ ਗੁਰੂ ਨਾਨਕ ਸਾਹਿਬ ਦਾ ਸਰੀਰ ਅਸੀਂ ਉਹਨਾਂ ਦੀ ਮੌਤ ਤੋਂ ਬਾਅਦ ਕਿਤੇ ਆਕਾਸ਼ਾਂ ਨੂੰ ਉਡਾ ਦਿੱਤਾ ਸੀ। ਆਓ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਅਸੀਂ ਗਾਂਹ ਪੁੱਛਦੇ ਹਾਂ ਤੇ ਉਹਨਾਂ ਨੇ ਬਾਬਾ ਕਬੀਰ ਸਾਹਿਬ ਦੀ ਪਾਵਨ ਬਾਣੀ ਖੁਦ ਇਕੱਤਰ ਕੀਤੀ ਹੈ ਗੁਰੂ ਨਾਨਕ ਸਾਹਿਬ ਜੀ ਨੇ। ਤੇ ਬਾਬਾ ਕਬੀਰ ਸਾਹਿਬ ਨੇ ਆਪਣੀ ਰਸਨਾ ਤੋਂ ਇਹ ਗੱਲ ਆਖੀ, ਕਹਿੰਦੇ ਕਮਲਿਓ ਝੂਠ ਮਤ ਬੋਲੋ ਕਿ ਗੁਰੂ ਨਾਨਕ ਸਾਹਿਬ ਦਾ ਸਰੀਰ ਕਿਤੇ ਆਕਾਸ਼ਾਂ ਨੂੰ ਉੱਡ ਗਿਆ। ਬਾਬਾ ਕਬੀਰ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ 326 ਅੰਗ ਉੱਤੇ ਸਮਝਾਉਂਦੇ ਨੇ, ਕਹਿੰਦੇ ਇਸ ਤਨ ਧਨ ਕੀ ਕਵਨ ਵਡਾਈ, ਇਸ ਸਰੀਰ ਦੀ ਤੇ ਸਰੀਰ ਤੋਂ ਕਮਾਈ ਹੋਈ ਦੌਲਤ ਦੀ ਕਾਹਦੀ ਬੰਦਿਆ ਆਕੜ ਰੱਖਦਾ ਫਿਰਦਾ ਹੈ, ਧਰਨ ਪਰੈ ਉਰਵਾਰ ਨਾ ਜਾਈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਇਨਸਾਨ ਦੀ ਜਦੋਂ ਮੌਤ ਹੁੰਦੀ ਹੈ ਤੇ ਨਾ ਤਾਂ ਇਸ ਇਨਸਾਨ ਦੇ ਨਾਲ ਇਹਦਾ ਧਨ ਜਾਂਦਾ ਹੈ ਤੇ ਨਾ ਇਹਦੇ ਜਿਹੜਾ ਸਰੀਰ ਹੈ ਉਹ ਨਾਲ ਜਾਂਦਾ ਹੈ, ਸਗੋਂ ਧਰਨ ਪਰੈ ਉਰਵਾਰ ਨਾ ਜਾਈ। ਕਹਿੰਦੇ ਨੇ ਇਸ ਧਰਤੀ ਦੇ ਉੱਤੇ ਹੀ ਇਹਦਾ ਸਰੀਰ ਗਲ ਸੜ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਨਾਲ ਨਹੀਂ ਜੀ ਜਾਂਦਾ। ਹੁਣ ਬਾਬਾ ਕਬੀਰ ਸਾਹਿਬ ਨੇ ਵੀ ਕਹਿ ਦਿੱਤਾ, ਹੁਣ ਤੁਸੀਂ ਖੁਦ ਵਿਚਾਰ ਕਰੋ ਕਿ ਜਿਹੜੇ ਲੋਕ ਇਹ ਨਿੱਤ ਸਾਖੀਆਂ ਸੁਣਾਉਂਦੇ ਨੇ ਕਿ ਗੁਰੂ ਨਾਨਕ ਸਾਹਿਬ ਦਾ ਸਰੀਰ ਕਿਤੇ ਆਕਾਸ਼ਾਂ ਨੂੰ ਉੱਡ ਗਿਆ ਸੀ, ਉਹਨਾਂ ਦਾ ਸੰਸਕਾਰ ਨਹੀਂ ਸੀ ਹੋਇਆ, ਜਾਂ ਤਾਂ ਫਿਰ ਅਸੀਂ ਝੂਠ ਬੋਲ ਰਹੇ ਹਾਂ ਜਾਂ ਗੁਰੂ ਨਾਨਕ ਸਾਹਿਬ ਝੂਠ ਬੋਲ ਰਹੇ ਨੇ, ਬਾਬਾ ਕਬੀਰ ਸਾਹਿਬ ਝੂਠ ਬੋਲ ਰਹੇ ਨੇ, ਤੇ ਗੁਰੂ ਤੇਗ ਬਹਾਦਰ ਸਾਹਿਬ ਤੱਕ ਵੀ ਗੱਲ ਜਾ ਪਹੁੰਚੀ। ਹੁਣ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪੁੱਛਦੇ ਹਾਂ ਕਿ ਵਾਕਈ ਗੁਰੂ ਨਾਨਕ ਸਾਹਿਬ ਦਾ ਸਰੀਰ ਕਿਤੇ ਆਕਾਸ਼ਾਂ ਨੂੰ ਉੱਡ ਚੁੱਕਾ ਸੀ? ਤੇ ਮਹਾਰਾਜ ਨੇ ਆਖਿਆ ਇਹ ਬਿਲਕੁਲ ਗੱਲ ਗਲਤ ਹੈ। 536 ਪੰਨੇ ਉੱਤੇ ਸਤਿਗੁਰੂ ਨੇ ਆਖਿਆ, ਕਹਿੰਦੇ ਤਨ ਤੇ ਪ੍ਰਾਣ ਹੋਤ ਜਬ ਨਿਆਰੇ। ਜਦੋਂ ਬੰਦੇ ਦੀ ਮੌਤ ਹੁੰਦੀ ਹੈ, ਬੰਦੇ ਦੇ ਸਵਾਸ ਨਿਕਲ ਜਾਂਦੇ ਨੇ। ਟੇਰਤ ਪ੍ਰੇਤ ਪੁਕਾਰ, ਮੌਤ ਤੋਂ ਬਾਅਦ ਉਸੇ ਸਰੀਰ ਨੂੰ ਲੋਕ, ਮੁਰਦੇ ਸਰੀਰ ਨੂੰ ਵੇਖ ਕੇ ਲੋਕ ਕਹਿੰਦੇ ਇਹ ਤੇ ਭੂਤ ਹੋਇਆ, ਭੂਤ ਆ ਗਿਆ, ਭੂਤ ਆ ਗਿਆ। ਭਾਵ ਉਹਨੂੰ ਅਪਵਿੱਤਰ ਕਹਿਣਾ ਸ਼ੁਰੂ ਕਰ ਦਿੰਦੇ ਨੇ, ਉਹਨੂੰ ਹੋਰ ਹੀ ਨਿਗਾਹ ਨਾਲ ਵੇਖਣਾ ਸ਼ੁਰੂ ਕਰ ਦਿੰਦੇ ਨੇ। ਆਧ ਘੜੀ ਕੋਊ ਨਹਿ ਰਾਖੈ, ਘਰ ਤੇ ਦੇਤ ਨਿਕਾਰ। ਉਹਦਾ ਜਿਹੜਾ ਮੁਰਦਾ ਸਰੀਰ ਹੁੰਦਾ ਹੈ ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਉਹਨੂੰ ਲੋਕ ਅੱਧੀ ਘੜੀ ਭਾਵ ਥੋੜਾ ਟਾਈਮ ਵੀ ਘਰ 'ਚ ਰੱਖਣ ਨੂੰ ਤਿਆਰ ਨਹੀਂ ਹੁੰਦੇ ਤੇ ਜਲਦੀ ਤੋਂ ਜਲਦੀ ਉਹਦੇ ਸਰੀਰ ਨੂੰ ਸ਼ਮਸ਼ਾਨ ਘਾਟ ਵਿੱਚ ਲਿਜਾ ਕੇ ਸਾੜ ਫੂਕ ਦਿੱਤਾ ਜਾਂਦਾ ਹੈ ਜਾਂ ਮਿੱਟੀ ਵਿੱਚ ਦਫਨਾ ਦਿੱਤਾ ਜਾਂਦਾ ਹੈ। ਭਾਵ ਕਿ ਗੁਰੂ ਨਾਨਕ ਸਾਹਿਬ ਦੀ ਨੌਵੀਂ ਜੋਤ ਵੀ ਕਹਿੰਦੀ ਹੈ ਕਿ ਇਨਸਾਨ ਦਾ ਸਰੀਰ ਇੱਥੇ ਹੀ ਰਹਿੰਦਾ ਹੈ, ਕਿਸੇ ਪਾਸੇ ਵੀ ਨਹੀਂ ਉੱਡਦਾ। ਆਓ ਬਾਬਾ ਰਵਿਦਾਸ ਸਾਹਿਬ ਨੂੰ ਪੁੱਛ ਲੈਂਦੇ ਆਪਾਂ ਹੁਣ ਕਿ ਬਾਬਾ ਰਵਿਦਾਸ ਸਾਹਿਬ ਜੀ ਤੁਸੀਂ ਦੱਸੋ। ਤੇ ਉਹਨਾਂ ਨੇ ਆਪ ਜੀ ਆਪ ਕਿਰਪਾ ਕਰਕੇ ਬਾਬਾ ਰਵਿਦਾਸ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ 794 ਪੰਨੇ ਦੇ ਉੱਤੇ ਆਖਿਆ, ਕਹਿੰਦੇ ਇਹ ਤਨ ਐਸਾ ਜੈਸੇ ਘਾਸ ਕੀ ਟਾਟੀ। ਬੰਦੇ ਦਾ ਸਰੀਰ ਇਸ ਤਰ੍ਹਾਂ ਦਾ ਹੈ ਜਿਵੇਂ ਘਾਸ ਫੂਸ ਦਾ ਬਣਾਇਆ ਹੋਇਆ ਇੱਕ ਘਰ ਹੁੰਦਾ ਹੈ, ਇੱਕ ਛੰਨ ਹੁੰਦੀ ਹੈ ਘਾਸ ਫੂਸ ਦੀ ਬਣਾਈ। ਕਹਿੰਦੇ ਜਲ ਗਇਓ ਘਾਸ ਰਲ ਗਇਓ ਮਾਟੀ। ਕਹਿੰਦੇ ਨੇ ਇਹ ਸਰੀਰ ਰੂਪ ਘਾਹ ਵੀ ਬੰਦੇ ਦੀ ਮੌਤ ਤੋਂ ਬਾਅਦ ਸੜ ਜਾਂਦਾ ਹੈ, ਖਤਮ ਹੋ ਜਾਂਦਾ ਹੈ ਤੇ ਮਿੱਟੀ ਹੈ ਤੇ ਮਿੱਟੀ ਦੇ ਵਿੱਚ ਹੀ ਰਲ ਜਾਂਦਾ ਹੈ। ਆਸਾ ਦੀ ਵਾਰ ਵਿੱਚ ਗੁਰੂ ਨਾਨਕ ਸਾਹਿਬ ਨੇ ਆਖਿਆ, ਕਹਿੰਦੇ ਨੇ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਇਹ ਸਰੀਰ ਦਾ ਕੱਪੜਾ ਕੋਈ ਇਨਸਾਨ ਨਾਲ ਲੈ ਕੇ ਨਹੀਂ ਜਾਂਦਾ, ਇੱਥੇ ਦਾ ਇੱਥੇ ਰਹਿ ਜਾਂਦਾ ਹੈ। ਫਿਰ ਸਤਿਗੁਰੂ ਅਗਾਂਹ ਜਾ ਕੇ ਇੱਕ ਜਗ੍ਹਾ ਤੇ ਹੋਰ ਵੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਬੰਦੇ ਦੀ ਮੌਤ ਤੋਂ ਬਾਅਦ ਬੰਦੇ ਦੇ ਸਵਾਸ ਨਿਕਲ ਜਾਂਦੇ ਨੇ ਤੇ ਕੋਈ ਉਹਨੂੰ ਦਫਨਾ ਦਿੰਦਾ ਹੈ, ਕੋਈ ਸਾੜ ਦਿੰਦਾ ਹੈ ਤੇ ਕਈਆਂ ਨੂੰ ਕੁੱਤੇ ਆਦਿ ਖਾ ਜਾਂਦੇ ਨੇ। ਇੱਕ ਦੱਝੈ, ਇੱਕ ਦੱਬੀਐ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਸਟੀਐ, ਇੱਕ ਭੀ ਫਿਰ ਹੱਸਣ ਪਾਹੇ। ਨਾਨਕ ਏਵ ਨਾ ਜਾਪਈ ਕਿੱਥੇ ਜਾਏ ਸਮਾਏ। ਸਵਾਸ ਨਿਕਲ ਗਏ ਲੇਕਿਨ ਉਹਦਾ ਸਰੀਰ ਕੋਈ ਕੁੱਤਾ ਖਾ ਗਿਆ, ਕਿਸੇ ਦੇ ਸਰੀਰ ਨੂੰ ਪਾਣੀ ਵਿੱਚ ਸੁੱਟ ਦਿੱਤਾ ਜਾਂਦਾ ਹੈ, ਦਫਨਾ ਦਿੱਤਾ ਜਾਂਦਾ ਹੈ ਜਾਂ ਸਾੜ ਦਿੱਤਾ ਜਾਂਦਾ ਹੈ। ਇਹ ਗੁਰੂ ਨਾਨਕ ਸਾਹਿਬ ਜੀ ਖੁਦ ਕਹਿੰਦੇ ਨੇ। ਹੁਣ ਅੰਦਾਜ਼ਾ ਲਗਾ ਕੇ ਵੇਖਿਓ, ਅਸੀਂ ਗੁਰੂ ਨਾਨਕ ਸਾਹਿਬ ਦੀ ਪਾਵਨ ਬਾਣੀ, ਬਾਬਾ ਕਬੀਰ ਸਾਹਿਬ ਦੀ ਪਾਵਨ ਬਾਣੀ, ਗੁਰੂ ਤੇਗ ਬਹਾਦਰ ਸਾਹਿਬ ਦੀ ਪਾਵਨ ਬਾਣੀ, ਬਾਬਾ ਰਵਿਦਾਸ ਸਾਹਿਬ ਦੀ ਪਾਵਨ ਬਾਣੀ, ਇੰਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਭਗਤਾਂ ਦੀ ਪਾਵਨ ਬਾਣੀ ਤੋਂ ਪੁੱਛਿਆ, ਉਹਨਾਂ ਨੇ ਤਾਂ ਸੱਚ ਸਾਨੂੰ ਦੱਸ ਦਿੱਤਾ ਹੈ। ਹੁਣ ਅਸੀਂ ਆਪ ਅੰਦਾਜ਼ਾ ਲਾ ਕੇ ਵੇਖੀਏ ਕਿਤੇ ਅਸੀਂ ਤਾਂ ਝੂਠ ਨਹੀਂ ਬੋਲ ਰਹੇ। ਐਡੀ ਵੱਡੀ ਗੱਪ ਜਿਹੜੀ ਗੁਰੂ ਸਾਹਿਬ ਦੇ ਜੀਵਨ ਦੇ ਨਾਲ ਜਿਹੜੀ ਜੋੜੀ ਹੈ, ਕਿਉਂਕਿ ਮੈਂ ਸ਼ੁਰੂਆਤ ਵਿੱਚ ਕਹੀ ਸੀ ਜਾਂ ਅਸੀਂ ਝੂਠੇ ਹਾਂ ਜਾਂ ਗੁਰੂ ਝੂਠ ਬੋਲ ਰਿਹਾ ਹੈ, ਪਰ ਗੁਰੂ ਤਾਂ ਕਦੇ ਝੂਠ ਨਹੀਂ ਬੋਲਦਾ।
ਗੁਰੂ ਤਾਂ ਸੱਚ ਦਾ ਸਾਥ ਦਿੰਦਾ ਹੈ, ਕਿਉਂਕਿ ਸੱਚੋ ਉਬਰੈ ਸਭ ਕੋ ਉੱਪਰ ਸੱਚ ਆਚਾਰ। ਗੁਰੂ ਸੱਚ ਨਾਲ ਜੁੜਿਆ ਹੈ। ਇਹਦਾ ਮਤਲਬ ਗੁਰੂ ਝੂਠ ਨਹੀਂ ਬੋਲ ਰਿਹਾ। ਅਸੀਂ ਕਮੀਨਾਪੁਣਾ ਦਿਖਾਇਆ ਹੈ ਗੁਰੂ ਸਾਹਿਬ ਦੇ ਇਤਿਹਾਸ ਨਾਲ, ਅਸੀਂ ਝੂਠ ਬੋਲਿਆ ਹੈ। ਅੱਜ ਤੱਕ ਗੁਰੂ ਸਾਹਿਬ ਦੇ ਜੀਵਨ ਕਾਲ ਨਾਲ ਸੰਬੰਧਿਤ ਸਾਖੀਆਂ ਨੂੰ ਉਲਟਾ ਪੁਲਟਾ ਕੇ ਪੇਸ਼ ਕੀਤਾ ਸੰਗਤ ਦੇ ਮੂਹਰੇ। ਭਾਈ, ਇੱਕ ਗੱਲ ਹਮੇਸ਼ਾ ਚੇਤੇ ਰੱਖਿਓ, ਅਸੀਂ ਜਿਹੜਾ ਗੁਨਾਹ ਕੀਤਾ ਹੈ ਨਾ, ਇਸ ਗੁਨਾਹ ਦੀ ਸਜ਼ਾ ਸਾਨੂੰ ਅੰਦਰ ਖਾਤੇ ਜ਼ਰੂਰ ਮਿਲੇਗੀ। ਆਪਣੀ ਕਿਤੇ ਜ਼ਮੀਰ ਨੂੰ ਪੁੱਛ ਕੇ ਵੇਖਿਓ, ਜਦੋਂ ਅਸੀਂ ਗਲਤ ਕਹਾਣੀਆਂ, ਗਲਤ ਸਾਖੀਆਂ ਗੁਰੂ ਸਾਹਿਬਾਨਾਂ ਦੇ ਜੀਵਨ ਨਾਲ ਪੇਸ਼ ਕਰਦੇ ਹਾਂ, ਕਦੇ ਪੁੱਛ ਕੇ ਵੇਖਿਓ ਕਿੱਡਾ ਵੱਡਾ ਗੁਨਾਹ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਜੀਵਨ ਕਾਲ ਦੇ ਨਾਲ ਅੱਜ ਤੱਕ ਕੀਤਾ ਹੈ। ਇੱਕ ਮੈਂ ਹੋਰ ਤੁਹਾਨੂੰ ਇੱਥੇ ਬੇਨਤੀ ਕਰ ਦਵਾਂ ਕਿ ਮਿਰਜ਼ਾ ਗੁਲਾਮ ਅਹਿਮਦ ਕਾਦੀਆਂ ਕਹਿੰਦਾ ਹੈ ਕਿ ਗੁਰੂ ਨਾਨਕ ਸਾਹਿਬ ਨੇ 3 ਕਰੋੜ ਲੋਕਾਂ ਨੂੰ ਆਪਣੇ ਸਿੱਖ ਬਣਾਇਆ ਸੀ, ਤੇ ਭੋਲਿਓ ਜਦੋਂ ਗੁਰੂ ਨਾਨਕ ਸਾਹਿਬ ਜੀ 1539 ਨੂੰ ਜੋਤੀ ਜੋਤ ਸਮਾਏ ਤੇ ਹਜ਼ਾਰਾਂ ਸਿੱਖ ਉੱਥੇ ਮੌਜੂਦ ਹੋਣਗੇ, ਹਜ਼ਾਰਾਂ ਸਿੱਖ। ਫਿਰ ਇੱਕ ਹੋਰ ਮੈਂ ਬੇਨਤੀ ਕਰ ਦਵਾਂ, ਨਾਲੇ ਮੈਂ ਉਹਨਾਂ ਲੋਕਾਂ ਨੂੰ ਸਵਾਲ ਵੀ ਪੁੱਛਦਾ ਜਿਹੜੇ ਲੋਕ ਕਹਿੰਦੇ ਨੇ ਵੀ ਗੁਰੂ ਨਾਨਕ ਸਾਹਿਬ ਦਾ ਸਰੀਰ ਕਿਤੇ ਉੱਡ ਚੁੱਕਾ ਸੀ, ਕਿ ਕਮਲਿਓ, ਕਿ ਭਾਈ ਲਹਿਣਾ ਨੂੰ ਅੰਗਦ ਦੀ ਉਪਾਧੀ ਦੇਣ ਵਾਲੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਜੋਤੀ ਜੋਤ ਸਮਾਏ ਤੇ ਗੁਰੂ ਅੰਗਦ ਸਾਹਿਬ ਉੱਥੋਂ ਕਿੱਥੇ ਚਲੇ ਗਏ? ਉੱਥੇ ਮੌਜੂਦ ਨਾ ਹੋਣਗੇ? ਜਦੋਂ ਲੋਕ ਲੜ ਰਹੇ ਹੋਣਗੇ ਵੀ ਅਸੀਂ ਸੰਸਕਾਰ ਕਰਨਾ ਜੀ, ਅਸੀਂ ਦਫਨਾਉਣਾ ਹੈ, ਤੇ ਗੁਰੂ ਅੰਗਦ ਸਾਹਿਬ ਜੀ ਕਿੱਥੇ ਹੋਣਗੇ? ਇਹਦਾ ਮਤਲਬ ਲੋਕ ਆਪ ਹੁਦਰੀਆਂ ਕਰਦੇ ਪਏ ਸਨ ਤੇ ਉਸ ਟਾਈਮ ਦੇ ਮੌਜੂਦਾ ਗੁਰੂ ਗੁਰੂ ਅੰਗਦ ਸਾਹਿਬ ਦੀ ਕਿਸੇ ਨੂੰ ਪੁੱਛਗਿੱਛ ਨਹੀਂ ਸੀ, ਕਿਸੇ ਨੇ ਪੁੱਛਿਆ ਨਹੀਂ ਹੋਵੇਗਾ ਵੀ ਤੁਸੀਂ ਦੱਸੋ ਜੀ ਇਹਦਾ ਕੀ ਕਰਨਾ ਹੈ, ਇਹਨਾਂ ਦੇ ਸਰੀਰ ਦਾ ਆਪਾਂ ਕੀ ਕਰਨਾ। ਬਾਬਾ ਬੁੱਢਾ ਸਾਹਿਬ ਵਰਗੇ ਮਹਾਨ ਗੁਰਸਿੱਖ ਉੱਥੇ ਕਿੱਥੇ ਗਏ ਹੋਣਗੇ? ਪਰ ਅਸੀਂ ਕੇਵਲ ਮਿੱਠੀਆਂ ਪੋਲੀਆਂ ਗੱਲਾਂ ਕਰਕੇ ਤੇ ਗੱਲਾਂ ਸੁਣਾਉਣ ਵਾਲਿਆਂ ਦੀ ਸਪੋਰਟ ਕਰਕੇ ਤੇ ਜੈਕਾਰੇ ਛੱਡਣ ਤੱਕ ਸੀਮਤ ਰਹਿ ਗਏ। ਅਸੀਂ ਸੋਚਿਆ ਨਾ ਵੀ ਇਦਾਂ ਦੀਆਂ ਕਹਾਣੀਆਂ ਬਣਾਉਣ ਵਾਲਿਆਂ ਨੇ ਸਪਸ਼ਟ ਰੂਪ ਦੇ ਵਿੱਚ ਸਾਨੂੰ ਦੱਸ ਦਿੱਤਾ ਕਿ ਕਮਲਿਓ ਤੁਹਾਡੀ ਕੋਈ ਕੌਮ ਨਹੀਂ, ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲੇ ਜਾਂ ਥੋੜੇ ਬਹੁਤੇ ਮੁਸਲਮਾਨ ਹੋਣਗੇ, ਥੋੜੇ ਬਹੁਤੇ ਹਿੰਦੂ ਹੋਣਗੇ, ਉੱਥੇ ਸਿੱਖ ਹੈ ਹੀ ਨਹੀਂ ਸੀ। ਇਹ ਕਹਾਣੀ ਸੁਣਾਉਣ ਵਾਲਿਆਂ ਨੇ ਇਹ ਪੇਸ਼ ਕੀਤੀ ਗੱਲ ਵੀ ਸਿੱਖ ਨਹੀਂ ਸੀ, ਹਿੰਦੂ ਵੀ ਲੜ ਰਹੇ ਹੈ, ਮੁਸਲਮਾਨ ਵੀ ਲੜ ਰਹੇ, ਸਿੱਖ ਕਿੱਥੇ ਚਲੇ ਗਏ? ਕਿਉਂਕਿ ਸਿੱਖ ਤਾਂ ਉੱਥੇ ਮੌਜੂਦ ਹੈ ਹੀ ਨਹੀਂ ਕਹਾਣੀ ਦੇ ਮੁਤਾਬਕ। ਪਰ ਗੁਰੂ ਅੰਗਦ ਸਾਹਿਬ ਜੀ ਉੱਥੋਂ ਕਿੱਥੇ ਚਲੇ ਗਏ ਸਨ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾਏ ਸਨ? ਇਹ ਹਮੇਸ਼ਾ ਚੇਤੇ ਰੱਖਿਓ, ਗੁਰੂ ਅੰਗਦ ਸਾਹਿਬ, ਬਾਬਾ ਬੁੱਢਾ ਸਾਹਿਬ ਤੇ ਹੋਰ ਗੁਰਸਿੱਖਾਂ ਦੀ ਨਿਗਰਾਨੀ ਵਿੱਚ ਕਰਤਾਰਪੁਰ ਦੀ ਪਾਵਨ ਧਰਤੀ ਜਿਹੜੀ ਅੱਜ ਪਾਕਿਸਤਾਨ ਦੇ ਵਿੱਚ ਮੌਜੂਦ ਹੈ, ਉੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸੰਸਕਾਰ ਕੀਤਾ ਗਿਆ ਸੀ, ਨਾ ਕਿ ਗੁਰੂ ਨਾਨਕ ਸਾਹਿਬ ਕਿਤੇ ਆਕਾਸ਼ਾਂ ਨੂੰ ਉੱਡ ਚੁੱਕੇ ਸਨ। ਅਸੀਂ ਤਾਂ ਇੱਥੋਂ ਤੱਕ ਆਪਣੀ ਕਮੀਨਗੀ ਕਰ ਦਿੱਤੀ, ਇੱਥੋਂ ਤੱਕ ਵੀ ਕਹਿ ਦਿੱਤਾ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਛੋਟਾ ਲੜਕਾ ਸੀ ਲਖਮੀ ਚੰਦ, ਉਹ ਆਪਣੇ ਪਰਿਵਾਰ ਸਮੇਤ, ਆਪਣੇ ਘੋੜੇ ਸਮੇਤ ਤੇ ਆਪਣੇ ਘਰ 'ਚ ਰੱਖੇ ਹੋਏ ਇੱਕ ਪਾਲਤੂ ਕੁੱਤੇ ਦੇ ਸਮੇਤ ਤੇ ਕਿਤੇ ਆਕਾਸ਼ਾਂ ਨੂੰ ਉੱਡਦਾ ਜਾ ਰਿਹਾ ਸੀ। ਜਦੋਂ ਇਸ ਗੱਲ ਦਾ ਪਤਾ ਲੱਗਾ ਬਾਬਾ ਸ਼੍ਰੀ ਚੰਦ ਨੂੰ, ਤੇ ਉਹਨਾਂ ਨੇ ਹਜ਼ਾਰਾਂ ਮੀਲ ਲੰਮੀ ਬਾਂਹ ਕਰਕੇ ਤੇ ਬਾਬਾ ਲਖਮੀ ਚੰਦ ਦਾ ਜਿਹੜਾ ਲੜਕਾ ਸੀ ਉਹਨੂੰ ਪਕੜ ਲਿਆ। ਪਤਾ ਨਹੀਂ ਐਡੀ ਲੰਮੀ ਬਾਂਹ ਬਾਬਾ ਸ਼੍ਰੀ ਚੰਦ ਨੇ ਕਿੱਦਾਂ ਕਰ ਲਈ, ਕਿਹੜੀ ਉਹਨਾਂ ਨੇ ਇਹਦੇ ਵਿੱਚ ਲਚਕ ਦਿੱਤੀ ਸੀ, ਕਿਹੜੀ ਬਬਲ ਗਮ ਸੀ ਉਹ ਬਾਂਹ ਦੇ ਵਿੱਚ ਜਿਹੜੀ ਇੰਨੀ ਲੰਮੀ ਖਿੱਚਿਆ ਹੋ ਗਈ ਬਾਬਾ ਸ਼੍ਰੀ ਚੰਦ ਜੀ ਦੀ। ਅਸੀਂ ਇਹਨਾਂ ਦੀਆਂ ਕਥਾ ਕਹਾਣੀਆਂ ਜੋੜ ਦਿੱਤੀਆਂ। ਅਸੀਂ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਆਪ ਖੁਦ ਰਾਵੀ ਦੇ ਵਿੱਚ ਨਹਾਉਣ ਦੀ ਇੱਛਾ ਜ਼ਾਹਰ ਕੀਤੀ ਸੀ, ਉਸ ਤੋਂ ਬਾਅਦ ਉਹਨਾਂ ਦਾ ਸਰੀਰ ਤੇ ਅਲੋਪ ਹੋ ਚੁੱਕਾ ਸੀ। ਇੱਥੋਂ ਤੱਕ ਅਸੀਂ ਕਹਿ ਦਿੱਤਾ, ਇੱਥੋਂ ਤੱਕ ਅਸੀਂ ਗੁਰੂ ਸਾਹਿਬਾਨਾਂ ਦੇ ਜੀਵਨ ਨਾਲ ਕੱਚੀਆਂ ਪਿੱਲੀਆਂ ਕਹਾਣੀਆਂ ਜੋੜ ਦਿੱਤੀਆਂ। ਫਿਰ ਅਸੀਂ ਇੰਨੇ ਸ਼ਰਮਿੰਦੇ ਹਾਂ, ਇੱਥੋਂ ਤੱਕ ਵੀ ਅਸੀਂ ਕਹਿ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾਉਣ ਤੋਂ ਬਾਅਦ ਆਪਣੇ ਘੋੜੇ ਦੇ ਸਮੇਤ ਕਿਤੇ ਸਵਰਗਾਂ ਨੂੰ ਚਲੇ ਗਏ ਸਨ ਤੇ ਉਹਨਾਂ ਦਾ ਸਰੀਰ ਨਹੀਂ ਸੀ ਮਿਲਿਆ, ਜਦ ਕਿ ਇਤਿਹਾਸ ਇਹ ਗੱਲ ਕਹਿੰਦਾ ਹੈ ਕਿ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਨੇ ਆਪਣੇ ਹੱਥੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੰਸਕਾਰ ਹਜ਼ੂਰ ਸਾਹਿਬ ਦੀ ਧਰਤੀ ਤੇ ਕੀਤਾ ਹੈ। ਅਸੀਂ ਇਹੋ ਜਿਹੀਆਂ ਕਥਾ ਕਹਾਣੀਆਂ ਗੁਰੂ ਸਾਹਿਬਾਨਾਂ ਦੇ ਨਾਲ ਜੋੜੀਆਂ ਕਿ ਦੂਜਿਆਂ ਨੂੰ ਕਹਿਣ ਦਾ ਮੌਕਾ ਮਿਲ ਗਿਆ ਕਿ ਗੁਰੂ ਗੋਬਿੰਦ ਸਿੰਘ ਤਾਂ ਘੋੜੇ ਦੇ ਸਮੇਤ ਕਿਤੇ ਉੱਡ ਗਏ ਸੀ ਅਸਮਾਨਾਂ ਨੂੰ, ਤੇ ਬਾਅਦ ਵਿੱਚ ਲੰਮਾ ਟਾਈਮ ਪੈਣ ਤੋਂ ਬਾਅਦ ਉਹਨਾਂ ਨੇ ਇੱਕ ਕਿਲੇ ਦੇ ਵਿੱਚ ਨਜ਼ਰਬੰਦ ਦੋ ਚੋਰਾਂ ਦੀ ਸਹਾਇਤਾ ਵੀ ਕੀਤੀ ਤੇ ਦੋ ਚੋਰਾਂ ਨੂੰ ਲੰਮਾ ਪੈਂਡਾ ਤੈਅ ਕਰਕੇ ਆਪਣੇ ਘੋੜੇ ਦੀ ਰਕਾਬਾਂ ਪਕੜਾ ਕੇ ਤੇ ਉਹਨਾਂ ਨੂੰ ਕਿਤੇ ਦੂਰ ਸੁਰੱਖਿਅਤ ਜਗ੍ਹਾ ਤੇ ਲੈ ਗਏ ਸਨ। ਇਦਾਂ ਦੀਆਂ ਕਥਾ ਕਹਾਣੀਆਂ ਅਸੀਂ ਜਦੋਂ ਸੁਣਾਉਂਦੇ ਹਾਂ ਤੇ ਉਹਦੇ ਤੋਂ ਬਾਅਦ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਝੂਠਾ ਸਿੱਧ ਕਰਦੇ ਹਾਂ ਕਿ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਕਿ ਮਰਨ ਤੋਂ ਬਾਅਦ ਕਿਸੇ ਵੀ ਇਨਸਾਨ ਦਾ ਸਰੀਰ ਇਸ ਧਰਤੀ ਤੋਂ ਬਾਹਰ ਨਹੀਂ ਜਾਂਦਾ, ਕਿਉਂਕਿ ਸਰੀਰ ਇਸ ਧਰਤੀ ਦੀ ਮਲਕੀਅਤ ਹੈ। ਇਹ ਧਰਤੀ ਆਪਣੀ ਮਲਕੀਅਤ ਨੂੰ ਕਦੇ ਨਹੀਂ ਛੱਡਦੀ। ਇਹ ਸਰੀਰ ਧਰਤੀ 'ਚ ਪੈਦਾ ਹੋਇਆ, ਭਾਵੇਂ ਉਹ ਕਿਸੇ ਗੁਰੂ ਦਾ ਹੋਵੇ, ਸਿੱਖ ਦਾ ਹੋਵੇ, ਪੀਰ ਪੈਗੰਬਰ ਸ਼ੇਖ ਔਲੀਏ ਦਾ ਹੋਵੇ, ਕਿਸੇ ਦਾ ਵੀ ਹੋਵੇ, ਸਰੀਰ ਸਰੀਰ ਹੈ, ਇੱਥੇ ਹੀ ਰਹਿਣਾ ਧਰਤੀ ਦੇ ਵਿੱਚ, ਧਰਤੀ ਤੋਂ ਬਾਹਰ ਕਿਤੇ ਨਹੀਂ ਜੇ ਜਾਂਦਾ। ਚੇਤੇ ਰੱਖਿਓ, ਅਸੀਂ ਆਪਣੇ ਗੁਰੂ ਸਾਹਿਬਾਨਾਂ ਨਾਲ ਇਦਾਂ ਦੀਆਂ ਘਟੀਆ ਸਾਖੀਆਂ ਜੋੜ ਕੇ ਉਹਨਾਂ ਨੂੰ ਅਸੀਂ ਹਿੰਦੂਆਂ ਦੇ ਦੇਵੀ ਦੇਵਤਿਆਂ ਨਾਲ ਜੋੜਨ ਦਾ ਯਤਨ ਕਰਦੇ ਹਾਂ, ਪਰ ਸਾਡੇ ਗੁਰੂ ਸਾਹਿਬਾਨਾਂ ਦਾ ਕੱਦ ਬਹੁਤ ਉੱਚਾ ਹੈ। ਉਹ ਸਾਰੀਆਂ ਕਾਲਪਨਿਕ ਕਥਾ ਕਹਾਣੀਆਂ ਨੇ ਜਿਹੜੀਆਂ ਕਿ ਉਹਨਾਂ ਨੇ ਆਪਣੇ ਦੇਵੀ ਦੇਵਤਿਆਂ ਨਾਲ ਜੋੜੀਆਂ। ਅਸੀਂ ਕੋਸ਼ਿਸ਼ ਕਰੀਏ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਮੁਤਾਬਕ ਚੱਲਣ ਦੀ। ਸੋ ਜਿਹੜੀਆਂ ਮੈਂ ਤੁਹਾਨੂੰ ਬੇਨਤੀ ਕੀਤੀਆਂ, ਮੈਂ ਆਸ ਰੱਖਦਾ ਤੁਹਾਡੇ ਹਿਰਦੇ ਦੇ ਵਿੱਚ, ਤੁਹਾਡੇ ਮਨ ਵਿੱਚ ਘਰ ਕਰ ਚੁੱਕੀਆਂ ਹੋਣਗੀਆਂ, ਕਿਉਂਕਿ ਸਾਨੂੰ ਪਤਾ ਲੱਗ ਚੁੱਕਾ ਹੋਵੇਗਾ ਅਸੀਂ ਕਮੀਨੇ ਆ, ਅਸੀਂ ਝੂਠੇ ਆ, ਅੱਜ ਤੱਕ ਝੂਠ ਬੋਲਦੇ ਰਹੇ ਆ, ਪਰ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਕਦੇ ਝੂਠ ਨਹੀਂ ਬੋਲਦੀ। ਗੁਰੂ ਨਾਨਕ ਸਾਹਿਬ ਦੇ ਬਾਰੇ ਜਿਹੜਾ ਸ਼ੱਕ ਕੀਤਾ ਗਿਆ ਸੀ ਵੀ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਸੀ ਕਿਤੇ ਆਕਾਸ਼ਾਂ ਨੂੰ ਉੱਡ ਗਈ, ਇਹ ਬਿਲਕੁਲ ਝੂਠ ਸੀ। ਹਾਂ, ਉੱਥੇ ਹਿੰਦੂ ਮੁਸਲਮਾਨ ਹੋਣਗੇ, ਲੇਕਿਨ ਉੱਥੇ ਹਜ਼ਾਰਾਂ ਗੁਰਸਿੱਖ ਗੁਰੂ ਅੰਗਦ ਸਾਹਿਬ ਦੀ ਅਗਵਾਈ ਵਿੱਚ ਵੀ ਮੌਜੂਦ ਹੋਣਗੇ। ਜਦੋਂ ਬਾਬਾ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਮ੍ਰਿਤਕ ਦੇਹ ਦਾ ਸੰਸਕਾਰ ਕੀਤਾ ਗਿਆ ਹੋਵੇਗਾ ਤੇ ਗੁਰੂ ਅੰਗਦ ਸਾਹਿਬ, ਬਾਬਾ ਬੁੱਢਾ ਸਾਹਿਬ ਵਰਗੇ ਗੁਰਸਿੱਖਾਂ ਨੇ ਆਪ ਖੁਦ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਸੰਸਕਾਰ ਕੀਤਾ ਹੋਵੇਗਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ, ਉਹਨਾਂ ਦੇ ਸੁਪੁੱਤਰ ਬਾਬਾ ਲਖਮੀ ਦਾਸ, ਦੋਨੋਂ ਸੁਪੁੱਤਰ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਹੋਰ ਜਿਹੜੇ ਪਰਿਵਾਰ ਦੇ ਮੈਂਬਰ ਸਨ, ਉੱਥੇ ਵੀ ਉਹ ਵੀ ਮੌਜੂਦ ਹੋਣਗੇ। ਪਰ ਭੋਲਿਓ, ਅਸੀਂ ਕੁਝ ਸੋਚਿਆ ਹੀ ਨਹੀਂ, ਕਥਾ ਕਹਾਣੀਆਂ ਸੁਣਾਉਣ ਵਾਲੇ ਸੁਣਾ ਕੇ ਚਲੇ ਗਏ, ਅਸੀਂ ਸੁਣ ਕੇ ਜੈਕਾਰੇ ਛੱਡਣ ਤੱਕ ਸੀਮਤ ਰਹਿ ਗਏ, ਲੇਕਿਨ ਅਸੀਂ ਸੋਚਿਆ ਹੀ ਨਹੀਂ ਵੀ ਇਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਝੂਠਾ ਕਹਿ ਦਿੱਤਾ ਹੈ, ਝੂਠਾ ਕਰਾਰ ਦੇ ਦਿੱਤਾ ਹੈ, ਤੇ ਅਸੀਂ ਵੀ ਜਾਣੇ ਅਣਜਾਣੇ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਝੂਠਾ ਸਿੱਧ ਕਰਨ ਦਾ ਯਤਨ ਕਰਦੇ ਹਾਂ। ਪਰ ਗੁਰੂ ਨਾਨਕ ਸਾਹਿਬ ਤਾਂ ਖੁਦ ਆਪਣੀ ਪਾਵਨ ਬਾਣੀ ਵਿੱਚ ਕਹਿੰਦੇ ਨੇ, ਭਾਈ ਰੇ ਤਨ ਧਨ ਸਾਥ ਨਾ ਹੋਏ, ਇਨਸਾਨ ਦਾ ਸਰੀਰ ਇਨਸਾਨ ਦੇ ਨਾਲ ਨਹੀਂ ਜਾਂਦਾ, ਇੱਥੇ ਹੀ ਰਹਿ ਜਾਂਦਾ ਹੈ। ਸੋ ਮੈਂ ਆਸ ਕਰਦਾ ਕਿ ਅਸੀਂ ਜੋ ਅੱਜ ਦੀ ਵਿਚਾਰ ਤੁਹਾਡੇ ਤੱਕ ਲੈ ਕੇ ਆਏ ਹਾਂ, ਉਹ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੇ ਜੇਕਰ ਤੁਹਾਨੂੰ ਕੋਈ ਸ਼ੱਕ ਹੋਵੇ, ਤੁਹਾਡੇ ਮਨ ਵਿੱਚ ਕੋਈ ਕੁਐਸਚਨ ਹੋਵੇ, ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਲਿਖ ਸਕਦੇ ਹੋ। ਅਸੀਂ ਤੁਹਾਡੇ ਕਮੈਂਟ ਪੜ੍ਹ ਕੇ ਉਹਨਾਂ ਦਾ ਜਵਾਬ ਅਗਲੀ ਵੀਡੀਓ ਵਿੱਚ ਦੇਣ ਦਾ ਯਤਨ ਕਰਾਂਗੇ ਜਾਂ ਕਮੈਂਟ ਬਾਕਸ ਦੇ ਵਿੱਚ ਹੀ ਤੁਹਾਡਾ ਜਵਾਬ ਦੇਣ ਦਾ ਯਤਨ ਕਰਾਂਗੇ। ਅਖੀਰ ਦੇ ਵਿੱਚ ਮੈਂ ਬੇਨਤੀ ਕਰ ਦਵਾਂ, ਸਾਡੇ ਚੈਨਲ ਨੂੰ ਜਰੂਰ ਸਪੋਰਟ ਕਰੋ ਜੀ, ਤਾਂ ਕਿ ਤੁਹਾਡੇ ਤੱਕ ਇਦਾਂ ਦੀਆਂ ਹੋਰ ਅਸੀਂ ਵੀਡੀਓ ਲੈ ਕੇ ਆਈਏ। ਜੇ ਤੁਸੀਂ ਸਾਡੀਆਂ ਵਿਚਾਰਾਂ ਤੋਂ ਖੁਸ਼ ਹੋ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜਰੂਰ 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 ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦਾ ਬਟਨ ਹੇਠਾਂ ਰੈੱਡ ਕਲਰ ਦਾ ਬਟਨ ਹੈ, ਉੱਤੇ ਜਦੋਂ ਤੁਸੀਂ ਕਲਿੱਕ ਕਰੋਗੇ ਸਾਡੇ ਚੈਨਲ ਨਾਲ ਜੁੜ ਜਾਓਗੇ। ਬਿਲਕੁਲ ਨਾਲ ਹੀ ਇੱਕ ਬੈਲ ਦਾ ਨਿਸ਼ਾਨ ਹੈ, ਉਹਨੂੰ ਵੀ ਕਲਿੱਕ ਕਰਨਾ ਨਾ ਭੁੱਲਿਓ, ਕਿਉਂਕਿ ਜਦੋਂ ਵੀ ਅਸੀਂ ਕੋਈ ਅਪਡੇਟ ਕਰਦੇ ਹਾਂ ਤੇ ਜਸਟ ਉਹਦੀ ਨੋਟੀਫਿਕੇਸ਼ਨ ਜਿਹੜੀ ਹੈ ਉਹ ਤੁਹਾਨੂੰ ਮਿਲ ਜਾਇਆ ਕਰੇਗੀ। ਸਾਡੇ ਚੈਨਲ ਨਾਲ ਜੁੜੇ ਰਹਿਣ ਵਾਸਤੇ ਇੰਨਾ ਕੁ ਜ਼ਰੂਰ ਉਪਰਾਲਾ ਕਰੋ ਕਿ ਸਬਸਕ੍ਰਾਈਬ ਕਰੋ ਤੇ ਸਾਡੀ ਜਿਹੜੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਤਾਂ ਕਿ ਸਾਡਾ ਜਿਹੜਾ ਉਪਰਾਲਾ ਹੈ ਇਹਦੇ ਵਿੱਚ ਤੁਹਾਡਾ ਇੰਨਾ ਕੁ ਯੋਗਦਾਨ ਰਲ ਜਾਵੇ ਤੇ ਸਾਨੂੰ ਖੁਸ਼ੀ ਮਹਿਸੂਸ ਹੋਵੇ ਵੀ ਤੁਸੀਂ ਸੁਣਨਾ ਚਾਹੁੰਦੇ ਹੋ। ਤੇ ਜੇ ਤੁਸੀਂ ਸੁਣਨ ਦੇ ਇੱਛੁਕ ਹੋ ਇੱਦਾਂ ਦੀਆਂ ਵਿਚਾਰਾਂ ਗੁਰੂ ਘਰ ਦੀਆਂ, ਅਸੀਂ ਆਉਣ ਵਾਲੇ ਟਾਈਮ ਵਿੱਚ ਹੋਰ ਮਿਹਨਤ ਕਰਕੇ ਤੁਹਾਡੇ ਤੱਕ ਇੱਦਾਂ ਦੀਆਂ ਵਿਚਾਰਾਂ ਲੈ ਕੇ ਆਉਣ ਦਾ ਯਤਨ ਕਰਦੇ ਰਵਾਂਗੇ ਜੀ। ਤਦ ਤੱਕ ਵਾਸਤੇ ਦਾਸ ਲਖਵਿੰਦਰ ਸਿੰਘ ਗੰਭੀਰ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।